ਦੱਖਣੀ ਭਾਰਤੀ ਰਾਜ ਕੇਰਲਾ ਦੇ ਵਿੱਚ ਕੁਝ ਕੁ ਮਹੀਨਿਆਂ ਦੇ ਵਿੱਚ ਕਿਸੇ ਨਾ ਕਿਸੇ ਬਿਮਾਰੀ ਦਾ ਪ੍ਰਕੋਪ ਦੇਖਿਆ ਜਾਂਦਾ ਹੈ। ਹੁਣ ਕੇਰਲ ਦੇ ਵਿੱਚ ਹੈਪੇਟਾਈਟਸ ਏ ਦੇ ਮਾਮਲੇ ਤੇਜ਼ੀ ਦੇ ਨਾਲ ਵੱਧ ਰਹੇ ਨੇ। ਜਿਗਰ ਨੂੰ ਨੁਕਸਾਨ ਪਹੁੰਚਾਉਣ ਵਾਲੀ ਇਸ ਬਿਮਾਰੀ ਕਾਰਨ ਕੇਰਲ ਦੇ ਵਿੱਚ ਹੁਣ ਤੱਕ ਬਾਰਾਂ ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ। ਵਧਦੇ ਮਾਮਲਿਆਂ ਦੇ ਮੱਦੇਨਜ਼ਰ ਸੂਬਾ ਸਰਕਾਰ ਇਸ ਨੂੰ ਕਾਬੂ ਕਰਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ। ਹਾਲਾਂਕਿ ਫਿਲਹਾਲ ਕੇਸਾਂ ਦੇ ਵਿੱਚ ਕੋਈ ਕਮੀ ਨਜ਼ਰ ਨਹੀਂ ਆ ਰਹੀ। ਕੇਰਲ ਦੇ ਮਲਮਪੁਰ, ਐਰਨਾਕੁਲਮ ਅਤੇ ਕੋਝੀਕੋਡ ਤੇ ਤ੍ਰਿਸ਼ੂਰ ਦੇ ਵਿੱਚ ਹੈਪੇਟਾਈਟਸ ਏ ਦੇ ਮਾਮਲੇ ਵੱਧ ਰਹੇ ਨੇ। ਸੂਬੇ ਦੇ ਵਿੱਚ ਹੁਣ ਤੱਕ ਇਸ ਬਿਮਾਰੀ ਦੇ ਦੋ ਹਜ਼ਾਰ ਮਾਮਲੇ ਸਾਹਮਣੇ ਆ ਚੁੱਕੇ ਨੇ। ਮਾੜੇ ਹਾਲਾਤਾਂ ਦੇ ਮੱਦੇਨਜ਼ਰ ਸੂਬਾ ਸਰਕਾਰ ਨੇ ਲੋਕਾਂ ਦੀ ਸੁਰੱਖਿਆ ਦੇ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਦੱਸਿਆ ਕਿ ਕੇਰਲ ਦੇ ਵਿੱਚ ਇਹ ਬਿਮਾਰੀ ਘਾਤਕ ਰੂਪ ਧਾਰਨ ਕਰਦੀ ਜਾ ਰਹੀ ਹੈ। ਹੁਣ ਜਾਣ ਲੈਂਦੇ ਹਾਂ ਕਿ ਆਖਰ ਹੈਪੇਟਾਈਟਸ ਏ ਹੈ ਕੀ। ਇਹ ਹੈਪੇਟਾਈਟਸ ਏ ਵਾਇਰਸ ਕਾਰਨ ਹੋਣ ਵਾਲੀ ਬਿਮਾਰੀ ਹੈ। ਇਹ ਹੈਪੇਟਾਈਟਸ ਦੇ ਮਰੀਜ਼ਾਂ ਦੇ ਵਿੱਚ ਪਾਈ ਜਾਣ ਵਾਲੀ ਇੱਕ ਆਮ ਬਿਮਾਰੀ ਹੈ। ਇਹ ਬਿਮਾਰੀ ਦੂਸ਼ਿਤ ਪਾਣੀ ਜਾਂ ਦੂਸ਼ਿਤ ਭੋਜਨ ਦੇ ਨਾਲ ਫੈਲਦੀ ਹੈ। ਹੈਪੇਟਾਈਟਸ ਏ ਦੇ ਮਰੀਜ਼ ਉਹਨਾਂ ਇਲਾਕਿਆਂ ਦੇ ਵਿੱਚ ਪਾਏ ਜਾਂਦੇ ਨੇ ਜਿੱਥੇ ਸੀਵਰੇਜ ਦਾ ਪ੍ਰਬੰਧ ਠੀਕ ਨਹੀਂ ਹੈ। ਹੈਪੇਟਾਈਟਸ ਏ ਦੀ ਲਾਗ ਪੁਰਾਣੀ ਨਹੀਂ ਹੈ। ਇਸ ਦੇ ਲੱਛਣ ਤਿੰਨ ਮਹੀਨਿਆਂ ਦੇ ਅੰਦਰ ਹੌਲੀ-ਹੌਲੀ ਅਲੋਪ ਹੋ ਜਾਂਦੇ ਨੇ। ਛੋਟੇ ਬੱਚੇ ਹੈਪੇਟਾਈਟਸ ਏ ਦੀ ਲਾਗ ਪ੍ਰਤੀ ਸੰਵੇਦਨਸ਼ੀਲ ਹੁੰਦੇ ਨੇ। ਬੱਚੇ ਜਲਦੀ ਠੀਕ ਵੀ ਹੋ ਜਾਂਦੇ ਨੇ। ਹੈਪੇਟਾਈਟਸ ਏ ਦਾ ਕੋਈ ਖਾਸ ਇਲਾਜ ਨਹੀਂ ਹੈ, ਪਰ ਐਂਟੀ ਹੈਪੇਟਾਈਟਸ ਏ ਵੈਕਸੀਨ ਲਗਵਾਉਣਾ ਲਾਗ ਤੋਂ ਬਚਾਉਂਦਾ ਹੈ। ਭਾਰਤੀ ਉਪ ਮਹਾਦੀਪ, ਅਫਰੀਕਾ, ਦੱਖਣੀ ਮੱਧ ਅਮਰੀਕਾ ਤੇ ਯੂਰਪ ਦੇ ਪੂਰਬੀ ਦੇਸ਼ਾਂ ਦੇ ਵਿੱਚ ਇਸ ਦਾ ਵਧੇਰੇ ਪ੍ਰਭਾਵ ਵੇਖਣ ਨੂੰ ਮਿਲਦਾ ਹੈ। ਇਸ ਲਈ ਜੇਕਰ ਤੁਸੀਂ ਇਹਨਾਂ ਦੇਸ਼ਾਂ ਦੀ ਯਾਤਰਾ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਟੀਕਾ ਜ਼ਰੂਰ ਲਗਵਾਉਣਾ ਚਾਹੀਦਾ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਹੈਪੇਟਾਈਟਸ ਏ ਖਰਾਬ ਪਾਣੀ ਪੀਣ ਤੇ ਦੂਸ਼ਿਤ ਭੋਜਨ ਖਾਣ ਦੇ ਨਾਲ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਮਰੀਜ਼ ਠੀਕ ਹੋ ਜਾਂਦੇ ਨੇ, ਪਰ ਕੁਝ ਮਾਮਲਿਆਂ ਦੇ ਵਿੱਚ ਬਿਮਾਰੀ ਗੰਭੀਰ ਹੋ ਜਾਂਦੀ ਹੈ। ਹੈਪੇਟਾਈਟਸ ਕਾਰਨ ਲਿਵਰ ਇਨਫੈਕਸ਼ਨ ਹੋ ਜਾਂਦਾ ਹੈ। ਇਹ ਵਾਇਰਸ ਲਿਵਰ ਤੇ ਹਮਲਾ ਕਰਦਾ ਹੈ। ਇਸ ਦੇ ਨਾਲ ਕੁਝ ਮਰੀਜ਼ਾਂ ਦੇ ਵਿੱਚ ਪੀਲੀਆ ਵੀ ਹੋ ਜਾਂਦਾ ਹੈ ਤੇ ਜੇਕਰ ਸਮੇਂ ਸਿਰ ਇਲਾਜ ਨਾ ਕਰਵਾਇਆ ਜਾਵੇ ਤਾਂ ਇਹ ਲਿਵਰ ਨੂੰ ਨੁਕਸਾਨ ਵੀ ਪਹੁੰਚਾਉਂਦਾ ਹੈ। ਇਹ ਬਿਮਾਰੀ ਲਿਵਰ ਫੇਲ ਹੋਣ ਦਾ ਕਾਰਨ ਵੀ ਬਣ ਜਾਂਦੀ ਹੈ। ਇਸ ਸਥਿਤੀ ਦੇ ਵਿੱਚ ਮਰੀਜ਼ ਦੀ ਮੌਤ ਦਾ ਖਤਰਾ ਜ਼ਿਆਦਾ ਵੱਧ ਜਾਂਦਾ ਹੈ। ਹੈਪੇਟਾਈਟਸ ਏ ਤੋਂ ਪੀੜਤ ਮਰੀਜ਼ਾਂ ਦੇ ਸੰਪਰਕ ਦੇ ਵਿੱਚ ਆਉਣ ਦੇ ਨਾਲ ਲਾਗ ਹੋਣ ਦੀ ਵੀ ਸੰਭਾਵਨਾ ਹੈ। ਜਾਣਕਾਰੀ ਮੁਤਾਬਕ ਹੈਪੇਟਾਈਟਸ ਏ ਦੇ ਮਰੀਜ਼ ਆਪਣੇ ਸਰੀਰ ਦੇ ਵਿੱਚ ਇਸ ਨਾਲ ਲੜਨ ਦੀ ਸ਼ਕਤੀ ਵਿਕਸਿਤ ਕਰ ਲੈਂਦੇ ਨੇ। ਲਾਗ ਤੋਂ ਚੌਦਾਂ ਤੋਂ ਅਠਾਈ ਦਿਨਾਂ ਬਾਅਦ ਲੱਛਣ ਦਿਖਾਈ ਦਿੰਦੇ ਨੇ। ਬੁਖਾਰ, ਭੁੱਖ ਨਾ ਲੱਗਣਾ, ਦਸਤ, ਪੀਲੀਆ ਕੁਝ ਲੱਛਣ ਨੇ। ਕੇਂਦਰ ਸਰਕਾਰ ਦੇ ਹੈਪੇਟਾਈਟਸ ਕੰਟਰੋਲ ਪ੍ਰੋਗਰਾਮ ਦੇ ਮੁਤਾਬਕ ਹੈਪੇਟਾਈਟਸ ਏ ਦੇ ਪੰਜ ਤੋਂ ਪੰਦਰਾਂ ਪਰਸੈਂਟ ਮਾਮਲਿਆਂ ਦੇ ਵਿੱਚ ਜਿਗਰ ਨੂੰ ਗੰਭੀਰ ਨੁਕਸਾਨ ਪਹੁੰਚਦਾ ਹੈ। ਦੱਸ ਦਈਏ ਕਿ ਡਾਕਟਰਾਂ ਦਾ ਇਹ ਵੀ ਕਹਿਣਾ ਹੈ ਕਿ ਹੈਪੇਟਾਈਟਸ ਵੀ ਇੱਕ ਕਿਸਮ ਦੀ ਲਾਗ ਹੈ ਜੋ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਦੇ ਵਿੱਚ ਫੈਲਦੀ ਹੈ। ਜਦੋਂ ਇੱਕ ਖੇਤਰ ਦੇ ਵਿੱਚ ਇਸ ਬਿਮਾਰੀ ਦੇ ਕੇਸ ਪਾਏ ਜਾਂਦੇ ਨੇ ਤਾਂ ਇਹ ਬਿਮਾਰੀ ਤੇਜ਼ੀ ਦੇ ਨਾਲ ਫੈਲਣ ਲੱਗਦੀ ਹੈ। ਕਿਸੇ ਸੰਕਰਮਿਤ ਵਿਅਕਤੀ ਦੇ ਨਾਲ ਸਰੀਰਕ ਸੰਪਰਕ ਦੁਆਰਾ ਹੈਪੇਟਾਈਟਸ ਏ ਹੋਣ ਦੀ ਵੀ ਸੰਭਾਵਨਾ ਜ਼ਿਆਦਾ ਵੱਧ ਜਾਂਦੀ ਹੈ। ਇਸ ਬਿਮਾਰੀ ਦੇ ਜ਼ਿਆਦਾਤਰ ਮਰੀਜ਼ ਠੀਕ ਹੋ ਜਾਂਦੇ ਨੇ, ਪਰ ਜਿਨ੍ਹਾਂ ਲੋਕਾਂ ਨੂੰ ਪਹਿਲਾਂ ਹੀ ਲਿਵਰ ਦੀ ਗੰਭੀਰ ਸਮੱਸਿਆ ਰਹਿੰਦੀ ਹੈ, ਜੋ ਲੋਕ ਸ਼ਰਾਬ ਦਾ ਸੇਵਨ ਕਰਦੇ ਰਹਿੰਦੇ ਨੇ ਜਾਂ ਫਿਰ ਲਿਵਰ ਦੇ ਵਿੱਚ ਕਾਫੀ ਫੈਟ ਹੁੰਦਾ ਹੈ, ਉਹਨਾਂ ਨੂੰ ਹੈਪੇਟਾਈਟਸ ਨੁਕਸਾਨ ਵੀ ਕਰ ਸਕਦਾ ਹੈ। ਕਮਿਊਨਿਟੀ ਮੈਡੀਸਨ ਵਿਭਾਗ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਹੈਪੇਟਾਈਟਸ ਦੀ ਰੋਕਥਾਮ ਦੇ ਲਈ ਇੱਕ ਟੀਕਾ ਹੈ। ਹਾਲਾਂਕਿ ਸਾਰੇ ਵਾਇਰਸਾਂ ਦੇ ਲਈ ਕੋਈ ਟੀਕਾ ਨਹੀਂ ਹੈ, ਪਰ ਹੈਪੇਟਾਈਟਸ ਬੀ ਦੇ ਲਈ ਇੱਕ ਟੀਕਾ ਹੈ ਤੇ ਤੁਸੀਂ ਇਸ ਨੂੰ ਡਾਕਟਰ ਦੀ ਸਲਾਹ ਦੇ ਨਾਲ ਲਗਵਾ ਸਕਦੇ ਹੋ। ਹੈਪੇਟਾਈਟਸ ਏ ਅਤੇ ਬੀ ਦਾ ਟੀਕਾ ਲਗਵਾਉਣਾ ਚਾਹੀਦਾ ਹੈ। ਹੈਪੇਟਾਈਟਸ ਸੂਈਆਂ ਰਾਹੀਂ ਵੀ ਫੈਲ ਸਕਦਾ ਹੈ, ਇਸ ਦੇ ਲਈ ਇਹ ਦੁਬਾਰਾ ਨਹੀਂ ਵਰਤਣੀਆਂ ਚਾਹੀਦੀਆਂ। ਉਹਨਾਂ ਦਾ ਕਹਿਣਾ ਹੈ ਕਿ ਸ਼ਰਾਬ ਨਾ ਪੀਓ, ਦੂਸ਼ਿਤ ਪਾਣੀ ਪੀਣ ਤੋਂ ਬਚੋ, ਸਰੀਰ ਅਤੇ ਆਲੇ ਦੁਆਲੇ ਦੀ ਸਫਾਈ ਰੱਖੋ। ਹੈਪੇਟਾਈਟਸ ਦੀ ਜਾਂਚ ਕਰਨ ਦੇ ਲਈ ਇੱਕ ਖੂਨ ਦੀ ਜਾਂਚ ਜਾਂ ਇਹ ਦੇਖਣ ਦੇ ਲਈ ਕਿ ਕੀ ਜਿਗਰ ਸਹੀ ਤਰ੍ਹਾਂ ਕੰਮ ਕਰ ਰਿਹਾ ਹੈ ਜਾਂ ਨਹੀਂ, ਇਸ ਲਈ ਖੂਨ ਦੀ ਜਾਂਚ ਕੀਤੀ ਜਾਂਦੀ ਹੈ। ਇਹ ਪਤਾ ਕਰਨ ਦੇ ਲਈ ਕਿ ਜਿਗਰ ਨੂੰ ਨੁਕਸਾਨ ਪਹੁੰਚਿਆ ਹੈ ਜਾਂ ਫਿਰ ਨਹੀਂ, ਅਲਟਰਾਸਾਊਂਡ ਟੈਸਟ ਕੀਤਾ ਜਾਂਦਾ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਬਾਹਰ ਦਾ ਭੋਜਨ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਸਾਫ਼ ਪਾਣੀ ਪੀਓ, ਪਾਣੀ ਨੂੰ ਉਬਾਲ ਕੇ ਠੰਡਾ ਕਰਕੇ ਪੀਓ। ਬਾਹਰ ਕਿਸੇ ਵੀ ਟਾਇਲਟ ਦੀ ਵਰਤੋਂ ਕਰਨ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਸਾਬਣ ਤੇ ਪਾਣੀ ਦੇ ਨਾਲ ਹੱਥ ਧੋਵੋ। ਜੇਕਰ ਤੁਹਾਨੂੰ ਉਲਟੀ ਦਸਤ ਵਰਗੀਆਂ ਸਮੱਸਿਆਵਾਂ ਹੋ ਰਹੀਆਂ ਨੇ ਤਾਂ ਡਾਕਟਰ ਦੀ ਸਲਾਹ ਜ਼ਰੂਰ ਲਵੋ। ਇੱਕ ਰਿਪੋਰਟ ਮੁਤਾਬਕ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਦੁਨੀਆ ਭਰ ਦੇ ਇੱਕ ਸੌ ਸਤਾਸੀ ਦੇਸ਼ਾਂ ਦੇ ਵਿੱਚ ਹੈਪੇਟਾਈਟਸ ਦੇ ਨਾਲ ਤੇਰਾਂ ਲੱਖ ਮੌਤਾਂ ਹੋਈਆਂ ਨੇ। ਇਹਨਾਂ ਦੇ ਵਿੱਚੋਂ ਤਿਰਾਸੀ ਪਰਸੈਂਟ ਮੌਤਾਂ ਹੈਪੇਟਾਈਟਸ ਬੀ ਤੇ ਸਤਾਰਾਂ ਪਰਸੈਂਟ ਹੈਪੇਟਾਈਟਸ ਸੀ ਕਾਰਨ ਹੋਈਆਂ ਨੇ। ਹੈਪੇਟਾਈਟਸ ਬੀ ਅਤੇ ਸੀ ਦੀ ਲਾਗ ਹਰ ਰੋਜ਼ ਦੁਨੀਆ ਭਰ ਦੇ ਵਿੱਚ ਪੈਂਤੀ ਸੌ ਲੋਕਾਂ ਨੂੰ ਮਾਰਦੀ ਹੈ। ਇਹਨਾਂ ਦੇ ਵਿੱਚੋਂ ਅੱਧੇ ਮਰੀਜ਼ ਤੀਹ ਚੁਰੰਜਾ ਉਮਰ ਵਰਗ ਦੇ ਹੁੰਦੇ ਨੇ, ਜਦਕਿ ਬਾਰਾਂ ਪਰਸੈਂਟ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਹੁੰਦੇ ਨੇ ਤੇ ਕੁੱਲ ਮਰੀਜ਼ਾਂ ਦੇ ਵਿੱਚੋਂ ਅਠਵੰਜਾ ਪਰਸੈਂਟ ਮਰਦ ਹੁੰਦੇ ਨੇ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਦੁਨੀਆ ਦੇ ਵਿੱਚ ਹੈਪੇਟਾਈਟਸ ਬੀ ਦੇ ਪੱਚੀ ਪੁਆਇੰਟ ਚਾਰ ਕਰੋੜ ਮਰੀਜ਼ ਸਨ। ਇਹਨਾਂ ਦੇ ਵਿੱਚੋਂ ਦੋ ਪੁਆਇੰਟ ਨੌ ਪਰਸੈਂਟ ਮਰੀਜ਼ ਭਾਰਤ ਦੇ ਵਿੱਚ ਸਨ। ਭਾਰਤ ਦੇ ਨਾਲੋਂ ਸਭ ਤੋਂ ਵੱਧ ਹੈਪੇਟਾਈਟਸ ਬੀ ਦੇ ਮਰੀਜ਼ਾਂ ਵਾਲਾ ਦੇਸ਼ ਚੀਨ ਹੈ, ਜਿੱਥੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਹੈਪੇਟਾਈਟਸ ਬੀ ਦੇ ਸੱਤ ਪੁਆਇੰਟ ਨੌ ਕਰੋੜ ਮਾਮਲੇ ਸਾਹਮਣੇ ਆਏ ਸਨ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਦੁਨੀਆ ਭਰ 'ਚ ਹੈਪੇਟਾਈਟਸ ਸੀ ਦੇ ਪੰਜ ਕਰੋੜ ਕੇਸ ਸਨ। ਇਹਨਾਂ ਦੇ ਵਿੱਚੋਂ ਪਾਕਿਸਤਾਨ ਦੇ ਵਿੱਚ ਅਠਾਸੀ ਲੱਖ ਤੇ ਭਾਰਤ ਦੇ ਵਿੱਚ ਪਚਵੰਜਾ ਲੱਖ ਕੇਸ ਸਨ। ਬੰਗਲਾਦੇਸ਼, ਚੀਨ, Ethiopia, Bharat, Indonesia, Nigeria, Pakistan, Philippines, ਰੂਸ ਤੇ ਵੀਅਤਨਾਮ ਵਿਸ਼ਵ ਭਰ ਦੇ ਵਿੱਚ ਹੈਪੇਟਾਈਟਸ ਬੀ ਤੇ ਸੀ ਦੇ ਕੁੱਲ ਮਾਮਲਿਆਂ ਦੇ ਵਿੱਚੋਂ ਦੋ ਤਿਹਾਈ ਮਾਮਲੇ ਸਨ। ਭਾਰਤ ਦੇ ਵਿੱਚ ਵਾਇਰਲ ਹੈਪੇਟਾਈਟਸ ਦੀ ਜਾਂਚ ਦੀ ਦਰ ਵੀ ਬਹੁਤ ਘੱਟ ਹੈ। ਡਬਲਿਊ ਐਚ ਓ ਦੀ ਰਿਪੋਰਟ ਦੇ ਮੁਤਾਬਕ ਕੁੱਲ ਮਰੀਜ਼ਾਂ ਦੇ ਵਿੱਚੋਂ ਦੋ ਪੁਆਇੰਟ ਚਾਰ ਪਰਸੈਂਟ ਹੈਪੇਟਾਈਟਸ ਬੀ ਤੇ ਅਠਾਈ ਪਰਸੈਂਟ ਹੈਪੇਟਾਈਟਸ ਸੀ ਦੇ ਨਾਲ ਪੀੜਤ ਸਨ। ਦੱਸ ਦਈਏ ਕਿ ਭਾਰਤ ਦੇ ਵਿੱਚ ਅਸਲ 'ਚ ਮੁਫਤ ਹੈਪੇਟਾਈਟਸ ਬੀ ਅਤੇ ਸੀ ਸਕਰੀਨਿੰਗ ਅਤੇ ਜਾਂਚ ਦੇ ਲਈ ਇੱਕ ਮੁਫਤ ਸਰਕਾਰੀ ਪ੍ਰੋਗਰਾਮ ਹੈ ਤਾਂ ਜ਼ਰੂਰ, ਪਰ ਅਜੇ ਵੀ ਘੱਟ ਹੈ। Bureau report.